ਜੋ ਪਿਛਲੇ ਦਿਨੀ ਜਿਹੜੀ ਹੈ ਵਾਰਡਬੰਦੀ ਹੋਈ ਹੈ ਸਰਹਿੰਦ ਸ਼ਹਿਰ ਦੀ, ਸਾਰੇ ਪੰਜਾਬ ਦੇ ਵਿੱਚ ਜਿਹੜੀ ਨਗਰ ਕੌਂਸਲਾਂ ਦੀ ਚੋਣਾਂ ਹੋਈਆਂ, ਉਹਦੀ ਵਾਰਡਬੰਦੀ ਹੋਈ ਹੈ। ਪਰ ਜੋ ਅਸੀਂ ਸਰਹਿੰਦ ਨਗਰ ਕੌਂਸਲ ਦੇ ਵਿੱਚ ਜਿਹੜੀ ਵਾਰਡਬੰਦੀ ਕੀਤੀ ਗਈ ਹੈ, ਉਹਦੇ ਉੱਤੇ ਅੱਜ ਪੂਰੇ ਸਰਹਿੰਦ ਸ਼ਹਿਰ ਦੇ ਜਿਹੜੇ ਨਿਵਾਸੀ ਨੇ, ਉਹ ਬੜੇ ਇਸ ਗੱਲੋਂ ਜਿਹੜੀ ਸਰਕਾਰ ਨੂੰ ਜਿਹਨੇ ਜੀ ਕਾਰਜਕਾਰੀ ਕਰੀ ਹੈ, ਉਹਦੇ 'ਤੇ ਬੜਾ ਪ੍ਰਸ਼ਨ ਚਿੰਨ੍ਹ ਖੜ੍ਹਾ ਹੋ ਰਿਹਾ। ਉਹਦਾ ਕਾਰਨ ਮੇਨ ਇਹ ਹੈ ਵੀ ਜਿੰਨੀ ਪਾਪੂਲੇਸ਼ਨ ਪਹਿਲਾਂ ਸੀਗੀ ਨਗਰ ਕੌਂਸਲ ਦੀ, ਪਾਪੂਲੇਸ਼ਨ ਅੱਜ ਵੀ ਉਨੀ ਹੈ, ਔਰ ਜਿੰਨੇ ਵਾਰਡ ਤੇਈ ਵਾਰਡ ਸੀਗੇ, ਤੇਈ ਵਾਰਡ ਵੀ ਅੱਜ ਉਨੇ ਹੀ ਨੇ। ਜਦੋਂ ਸ਼ਹਿਰ ਦੀ ਪਾਪੂਲੇਸ਼ਨ ਉਨੀ ਹੈ, ਵਾਰਡ ਉਨੇ ਨੇ, ਤਾਂ ਵਾਰਡਬੰਦੀ ਕਰਨ ਸਮੇਂ ਜਿਹੜੀ ਟੀਮ ਬਣੀ, ਉਸ ਟੀਮ ਨੇ ਸਰਕਾਰ ਦੇ ਕਹਿਣ ਅਨੁਸਾਰ ਪ੍ਰਸ਼ਾਸਨ ਨੇ ਐਡੀ ਕੁ ਬੜੀ ਉੱਥੇ ਜਿਹੜੀ ਵਾਰਡਾਂ ਦੇ ਵਿੱਚ ਹੇਰ ਫੇਰ ਕੀਤਾ ਵਾਰਡਬੰਦੀ ਕਰਨ ਸਮੇਂ ਵੀ ਜਿਹੜੇ ਇੱਕ ਵਾਰਡ ਦੇ ਵਿੱਚ ਪੂਰਾ ਬਲੋਕ ਨਹੀਂ ਚੱਕਿਆ ਗਿਆ, ਗਲੀ ਨਾਲੋਂ ਗਲੀ ਨੂੰ, ਗਲੀ ਦੇ ਵਿੱਚੋਂ ਵੀ ਦੋ ਦੋ ਗਲੀਆਂ ਅਲੱਗ-ਅਲੱਗ ਪਾੜਤੀਆਂ। ਔਰ ਜਦੋਂ ਵਾਰਡਬੰਦੀ ਇਹ ਬਣਾਈ ਗਈ, ਉਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਕੁਝ ਵੀ ਨਹੀਂ ਲਿਖਿਆ ਗਿਆ, ਜਿਵੇਂ ਕਿਸੇ ਮੁਹੱਲੇ ਨੂੰ ਨਾਂ ਨਹੀਂ ਦਿੱਤਾ ਗਿਆ, ਕੋਈ ਵੀ ਮੁਹੱਲੇ ਦਾ ਨਾਂ ਨਹੀਂ ਲਿਖਿਆ, ਔਰ ਉਸ ਦਾ ਉਹਦੇ ਵਿੱਚ ਘਰਾਂ ਦੇ ਨਾਂ ਲਿਖੇ ਗਏ, ਗਲੀ ਦਾ ਵਿੱਚ ਡੈਸ਼ ਪਾਤੀ, ਗਲੀ ਦਾ ਨਾਂ ਹੀ ਨਹੀਂ ਦਿੱਤਾ। ਅੱਗੇ ਜਿੱਕਣਾ ਮੰਨ ਲਓ ਕੋਈ ਵੀ ਹੈ ਵੀ ਸਰਹਿੰਦ ਸ਼ਹਿਰ ਵਾਲਾ ਖਾਲਾ ਰੋਡ ਤੋਂ ਚੱਲਦੇ ਹੋਏ ਗਲੀ ਡੈਸ਼ ਵਾਲੀ, ਨਾਂ ਦਿੱਤਾ ਹੀ ਨਹੀਂ ਕੋਈ। ਮਤਲਬ ਸਿੱਧੇ ਤੌਰ 'ਤੇ ਐਡਾ ਕੁ ਬੜਾ ਹੇਰ ਫੇਰ ਹੈ ਵੀ ਇਹ ਸਾਨੂੰ ਜੇ ਵਾਰਡਬੰਦੀ ਇਹ ਸਿਰੇ ਚੜ੍ਹ ਜਾਂਦੀ ਹੈ, ਇਹਦੇ ਉੱਤੇ ਮੋਹਰ ਲੱਗ ਜਾਂਦੀ ਹੈ, ਤਾਂ ਇਹ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਣਾ ਐਂਡ ਤੱਕ ਵੀ ਕਿਹੜੇ ਘਰ ਕਿਹੜੇ ਪਾਸੇ ਨੇ, ਕਿਹੜੇ ਘਰ ਕਿਹੜੇ ਪਾਸੇ ਨੇ। ਔਰ ਉਸ ਤੋਂ ਬਾਅਦ ਦੂਜੀ ਗੱਲ ਜਿਹੜੀ ਇਹਦੇ ਵਿੱਚ ਜਿਹੜੇ ਮਤਲਬ ਜਿਹੜੇ ਸਾਡੇ ਕਾਨੂੰਨਨ ਤੌਰ 'ਤੇ ਨਿਯਮ ਨੇ, ਇੱਕ ਪੂਰਾ ਜਦੋਂ ਵਾਰਡਬੰਦੀ ਹੋਣੀ ਆ, ਬਲੋਕ ਚੱਕਣਾ। ਪਹਿਲੀ ਗੱਲ ਤਾਂ ਜਦੋਂ ਜਦੋਂ ਵਾਰਡਾਂ ਦੇ ਵਿੱਚ ਕੋਈ ਵਾਧਾ ਹੀ ਨਹੀਂ ਕੀਤਾ, ਤਾਂ ਫਿਰ ਹੇਰ ਫੇਰ ਕਰਨ ਦਾ ਮਤਲਬ ਹੀ ਨਹੀਂ ਬਣਦਾ। ਜੇ ਕੋਈ ਵਾਰਡਬੰਦੀ ਵਾਰਡ ਦੇ ਵਾਰਡਾਂ ਦੀ ਗਿਣਤੀ ਵੱਧਦੀ ਤਾਂ ਵਾਰਡਬੰਦੀ ਕਰਨੀ ਪੈਂਦੀ, ਤਾਂ ਉਹਦੇ ਵਿੱਚ ਪੂਰਾ ਬਲੋਕ ਚੱਕਿਆ ਜਾਂਦਾ, ਜਿਵੇਂ ਚਾਹੇ ਕੋਈ ਮੁਹੱਲਾ ਜਾਂ ਕੋਈ ਗਲੀ ਹੈ, ਉਹ ਪੂਰੀ ਗਲੀ ਚੱਕੀ ਜਾਣੀ। ਪਰ ਇੱਥੇ ਕੀ ਹੋਇਆ, ਵਾਰਡਬੰਦੀ ਕਰਨ ਦੇ ਸਮੇਂ ਜਿਹੜੀਆਂ ਕਾਨੂੰਨ ਦੀਆਂ ਸਾਰੀਆਂ ਧੱਜੀਆਂ ਉਡਾ ਕੇ ਰੇਲਵੇ ਟਰੈਕ ਤੱਕ ਕ੍ਰਾਸ ਕੀਤੇ ਗਏ, ਸਟੇਟ ਹਾਈਵੇ ਕ੍ਰਾਸ ਜਿਹੜੇ ਕ੍ਰਾਸ ਕੀਤੇ ਗਏ। ਜਿਹੜਾ ਸਟੇਟ ਹਾਈਵੇ ਤੋਂ ਦੂਜੇ ਪਾਸੇ ਬਲੋਕ ਵਾਰਡ ਦੂਜਾ, ਤਾਂ ਇਹਨਾਂ ਨੇ ਉਹ ਕ੍ਰਾਸ ਕਰਕੇ ਸਟੇਟ ਹਾਈਵੇ ਦੂਜੇ ਪਾਸੇ ਘਰ ਨਾਲ ਲੈ ਲਏ। ਇਸੇ ਤਰੀਕੇ ਨਾਲ ਜਿਵੇਂ ਮੰਨ ਲਓ ਹੁਣ ਬੰਦਾ ਬਹਾਦਰ ਨਗਰ ਸਾਡੇ ਘਰਾਂ ਤੋਂ ਲੈ ਕੇ ਰੇਲਵੇ ਟਰੈਕ ਕ੍ਰਾਸ ਕਰਕੇ ਬਹਾਦਰਗੜ੍ਹ ਤੱਕ ਏਰੀਆ ਪਾਇਆ ਲੰਬਾ ਲੰਬਾ ਹੀ, ਔਰ ਉਹ ਦੂਜੇ ਪਾਸੇ ਸਾਡੇ ਘਰਾਂ ਤੋਂ ਲੈ ਕੇ ਪ੍ਰੋਫੈਸਰ ਕਲੋਨੀ ਤੱਕ ਲੈ ਗਏ। ਇਸੇ ਤਰੀਕੇ ਨਾਲ ਜਿਹੜਾ ਬਾਹਮਣ ਮਾਜਰਾ ਏਰੀਆ, ਬਾਹਮਣ ਮਾਜਰਾ area railway track centre 'ਚ ਲੈ ਕੇ ਦੋਨੇ ਪਾਸੇ ਪਾਤਾ, ਉੱਥੇ ਤਾਂ ਲੰਘਣ ਨੂੰ ਵੀ ਲੋਕਾਂ ਨੂੰ ਰਸਤਾ ਨਹੀਂ ਹੈ, ਕਿਵੇਂ ਲੋਕ ਇੱਕ ਦੂਜੇ ਪਾਸੇ ਜਾਣਗੇ? ਤੀਜੀ ਗੱਲ ਇਹ ਹੈ ਵੀ ਜਦੋਂ ਕੋਈ ਵੀ ਵਾਰਡਬੰਦੀ ਹੋਣੀ ਹੈ ਤਾਂ ਉਹਦੇ ਵਿੱਚ ਸਭ ਤੋਂ ਨੇੜੇ ਪੋਲਿੰਗ ਸਟੇਸ਼ਨ ਦੇਖਿਆ ਜਾਂਦਾ। ਇੱਥੇ ਇਹ ਵੀ ਚੀਜ਼ ਦੂ ਜਿਹੜੀ ਮਤਲਬ ਅੱਖੋਂ ਪਰੋਖੇ ਕੀਤੀ ਗਈ, ਜਿਹੜਾ ਵਾਰਡ ਨੇ ਕਿਸੇ ਨੇ ਵੋਟ ਪਾਉਣ ਜਾਣਾ ਵੋਟਰ ਨੇ, ਤਾਂ ਉਹ ਅੱਜ ਵੋਟ ਜਿਹੜੇ ਮੰਨ ਲਓ ਸਰਹਿੰਦ ਸ਼ਹਿਰ ਦੇ ਵਾਰਡ ਨੇ ਵੋਟਰ ਪਾਉ ਵੋਟ ਨੇ ਵੋਟ ਪਾਉਣ ਜਾਣਾ, ਤਾਂ ਉਹ ਬਹਾਦਰਗੜ੍ਹ ਜਾਊ, ਜਾਂ ਜਾਂ ਬਹਾਦਰਗੜ੍ਹ ਵਾਲਾ ਇੱਧਰ ਆਊ, ਜਾਂ ਬਾਹਮਣ ਮਾਜਰੇ ਵਾਲਾ ਪਰਲੇ ਪਾਸੇ ਜਿਹੜਾ ਜੀ ਟੀ ਰੋਡ ਵਾਲੇ ਪਾਸੇ ਆ, ਉਹ ਇਸ ਪਾਸੇ ਬਾਹਮਣ ਮਾਜਰੇ ਆਊ। ਕਿਵੇਂ ਆਊ ਉਹ? ਉਹ ਪੁਲ ਦੇ ਉੱਤੇ ਨੂੰ ਕ੍ਰਾਸ ਕਰਕੇ ਆਊ, ਕਿੰਨੀ ਉਹਦਾ ਲੰਬਾ ਸਫ਼ਰ ਤੈਅ ਹੋ ਗਿਆ। ਮਤਲਬ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਮ- ਸਾਰੀਆਂ ਦਰਕਨਾਰੇ ਕਰਕੇ ਇਹ ਵਾਰਡਬੰਦੀ ਜਿਹੜੀ ਕੀਤੀ ਗਈ, ਇਹ ਸਰਕਾਰ ਨੇ, ਮੌਜੂਦਾ ਸਰਕਾਰ ਨੇ ਆਪਣੇ ਚਹੇਤਿਆਂ ਨੂੰ ਲਾਭ ਦੇਣ ਲਈ ਆਪਣੀ ਮਨਮਰਜ਼ੀ ਦੇ ਅਨੁਸਾਰ ਸਾਡੇ ਲੋਕਾਂ ਦਾ ਭਾਈਚਾਰਾ ਤੋੜਿਆ ਗਿਆ। ਸਾਡੇ ਲੋਕਾਂ ਦੇ ਜਿਹੜੇ ਮਤਲਬ ਆਪਸੀ ਸੰਬੰਧ ਸੀ, ਉਹਨਾਂ ਨੂੰ ਖਰਾਬ ਕਰਕੇ ਇਹਨਾਂ ਨੇ ਕੇਵਲ ਆਪਣੇ ਬੰਦਿਆਂ ਨੂੰ ਜਿਤਾਉਣ ਵਾਸਤੇ ਇਹ ਕੰਮ ਕੀਤਾ ਗਿਆ। ਇਸੇ ਤਰੀਕੇ ਨਾਲ ਪਿਛਲੇ ਸਮੇਂ ਕਾਂਗਰਸ ਸਰਕਾਰ ਨੇ ਕੀਤਾ। ਜਦੋਂ ਕਾਂਗਰਸ ਦੀ ਸਰਕਾਰ ਸੀ ਇੱਥੇ, ਤਾਂ ਉਸ ਸਮੇਂ ਜਿਹੜੇ ਨਿਵਾਸੀ ਸੀਗੇ, ਜਿਹੜੇ ਮੁਹੱਲਿਆਂ 'ਚ ਰਹਿੰਦੇ ਸੀ, ਉਹਨਾਂ ਦੇ ਪਰਿਵਾਰਾਂ ਦੀਆਂ ਵੋਟਾਂ ਤੱਕ ਦੂਜੇ ਮੁਹੱਲਿਆਂ 'ਚ ਜਾ ਕੇ ਦੂਜੇ ਵਾਰਡਾਂ 'ਚ ਪਾਤੀਆਂ। ਜੇ ਮੰਨ ਲਓ ਅਹ, ਪਰਿਵਾਰ ਦੀਆਂ ਪੰਜ ਵੋਟਾਂ ਨੇ, ਤਾਂ ਦੋ ਵੋਟਾਂ ਕਿਸੇ ਵਾਰਡ 'ਚ, ਇੱਕ ਵੋਟ ਕਿਸੇ ਵਾਰਡ 'ਚ, ਤਿੰਨ ਵੋ- ਇੱਕ ਵੋਟ ਕਿਸੇ ਵਾਰਡ 'ਚ, ਇੱਕ ਇੱਕ ਪਰਿਵਾਰ ਦੀਆਂ ਪੰਜ ਪੰਜ ਵਾਰਡਾਂ 'ਚ, ਤਿੰਨ ਤਿੰਨ ਵਾਰਡਾਂ 'ਚ ਵੋਟਾਂ ਕਾਂਗਰਸ ਦੇ ਰਾਜ ਦੇ ਸਮੇਂ ਪਈਆਂ ਔਰ ਉਹ ਬੜੀ ਵੱਡੀ ਧੱਕੇਸ਼ਾਹੀ ਇੱਥੇ ਸਰਹਿੰਦ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਹੋਈ ਔਰ ਉਸੇ ਰਾਹ ਦੇ ਉੱਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ। ਇਹਨੇ ਅੱਜ ਜਮਾਂ ਹੀ ਸਾਰਾ ਕੁਝ ਕਾਨੂੰਨ ਧੱਜੀਆਂ ਤੇ ਉਡਾਤੀਆਂ। ਔਰ ਇੱਥੇ ਤੱਕ ਵੀ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵੀ ਇਹ ਜਿਹੜਾ ਮਤਾ, ਇਹਦੇ ਵਿਰੋਧ ਚ ਨਗਰ ਕੌਂਸਲ ਦੇ ਵਿੱਚ ਮਤਾ ਵੀ ਪੈ ਚੁੱਕਿਆ ਔਰ ਅ, ਜਲਦੀ ਇਹਦੇ ਵਿੱਚ ਇਹਦੇ ਸਾਡੇ ਜਿਹੜੇ ਇੱਥੇ ਦੇ ਨਿਵਾਸੀ ਨੇ, ਉਹ ਕੋਰਟ 'ਚ ਵੀ ਜਾਣ ਲੱਗੇ ਨੇ ਵੀ ਇਹ ਜਿਹੜੀ ਰੋ- ਵਾਰਡਬੰਦੀ ਆ, ਰੁਕਣੀ ਚਾਹੀਦੀ ਆ। ਸੋ ਅਸੀਂ ਅੱਜ ਜਿਹੜੀ ਖਾਸ ਤੌਰ ਤੇ ਡਾਇਰੈਕਟਰ ਲੋਕਲ ਲੋਕਲ ਬਾਡੀ, ਉਹ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਵਾਰਡਬੰਦੀ ਸਰਹਿੰਦ ਦੀ ਨਗਰ ਕੌਂਸਲ ਦੀਆਂ ਚੋਣਾਂ ਸੰਬੰਧੀ ਕੀਤੀ ਗਈ ਹੈ, ਇਹ ਬਿਲਕੁਲ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਆਪਣੀ ਮਨਮਰਜ਼ੀ ਨੇ ਇੱਥੇ ਦੇ ਪ੍ਰਸ਼ਾਸਨ ਨੇ ਅ, ਸਾਰੇ ਕਾਸੇ ਨੂੰ ਅੱਖੋਂ ਪਰੋਖੇ ਕਰਕੇ ਜਿਹੜੀ ਇਹ ਵਾਰਡਬੰਦੀ ਕੀਤੀ ਗਈ ਹੈ। ਸੋ ਇਹ ਵਾਰਡਬੰਦੀ ਦੁਬਾਰਾ ਹੋਵੇ ਜਾਂ ਜਿਵੇਂ ਐਜ਼ it is ਪਹਿਲਾਂ ਵਾਰਡ ਬਣੇ ਹੋਏ ਨੇ, ਉਹ ਵਾਰਡ ਓਕਣ ਹੀ ਰੱਖੇ ਜਾਣ, ਤਾਂ ਕਿ ਜਿਹੜੇ ਅ, ਸਾਡੇ ਇੱਥੇ ਦੇ ਨਿਵਾਸੀ ਨੇ, ਉਹਨਾਂ ਨੂੰ ਪੂਰਾ ਇਨਸਾਫ ਮਿਲ ਸਕੇ। ਉਹਨਾਂ ਦਾ ਜਿਹੜਾ ਹੱਕ ਬਣਦਾ, ਉਹਦਾ ਰਾਈਟ ਬਣਦਾ, ਉਹ ਰਾਈਟ ਉਹਨਾਂ ਨੂੰ ਉਸੇ ਤਰੀਕੇ ਨਾਲ ਉਹਨਾਂ ਦਾ ਬਰਕਰਾਰ ਰਹਿ ਸਕੇ, ਉਹਨਾਂ ਨੂੰ ਮਿਲ ਸਕੇ। ਇਹ ਸਾਡੀ ਮੰਗ।